ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਰੇ ਮਨ ਮੇਰੇ ਤੂੰ ਤਾ ਕੋ ਆਹਾ, ਜਾ ਕੈ ਊਣਾ ਕਛੂ ਨਾਹ। ਹਰ ਸਾ ਪ੍ਰੀਤਮ ਕਰ ਮਨ ਮੀਤ, ਪ੍ਰਾਣ ਆਧਾਰ ਰਾਖੋ ਸਦ ਚੀਤ। ਰਹਾਉ। ਰੇ ਮਨ ਮੇਰੇ ਤੂੰ ਤਾ ਕੋ ਸੇਵ, ਆਦਿ ਪੁਰਖ ਅਪਰੰਪਰ ਦੇਵ। ਤਿਸ ਉਪਰ ਮਨ ਕਰ ਤੂੰ ਆਸਾ, ਆਦਿ ਜੁਗਾਦਿ ਜਾ ਕਾ ਭਰਵਾਸਾ। ਜਾ ਕੀ ਪ੍ਰੀਤ ਸਦਾ ਸੁਖ ਹੋਏ, ਨਾਨਕ ਗਾਵੈ ਗੁਰ ਮਿਲ ਸੋਏ। ਜਾ ਕੀ ਪ੍ਰੀਤ ਸਦਾ ਸੁਖ ਹੋਏ, ਨਾਨਕ ਗਾਵੈ ਗੁਰ ਮਿਲ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ANG-187 ਦੇ ਉੱਪਰ ਅੰਕਿਤ ਹੈ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਰ ਸਾ ਪ੍ਰੀਤਮ ਕਰ ਮਨ ਮੀਤ, ਪ੍ਰਾਣ ਆਧਾਰ ਰਾਖੋ ਸਦ ਚੀਤ। ਰਹਾਉ। ਸਤਿਗੁਰੂ ਜੀ ਨੇ ਮਨ ਨੂੰ ਸੰਬੋਧਨ ਕੀਤਾ ਹੈ। ਸੰਸਾਰ ਦੇ ਵਿੱਚ ਦੋਨੇ ਚੀਜ਼ਾਂ ਸੰਸਾਰ ਦੇ ਵਿੱਚ ਚੱਲਦੀਆਂ। ਉਸੇ ਤਰ੍ਹਾਂ ਇਹ ਦੋ ਚੀਜ਼ਾਂ ਸਾਡੇ ਜੀਵਨ ਵਿੱਚ ਹਨ, ਇੱਕ ਹੈ ਤਨ ਤੇ ਇੱਕ ਹੈ ਮਨ।
ਤੇ ਬਾਰ-ਬਾਰ ਸ਼ਬਦਾਂ ਦੇ ਵਿੱਚ ਸਤਿਗੁਰੂ ਜੀ ਨੇ ਮਨ ਨੂੰ ਹੀ ਸਮਝਾਇਆ। ਜਿੱਦਾਂ ਆਪਾਂ ਹੁਣ ਬੈਠੇ ਆ ਨਾ, ਮੈਂ ਬੋਲ ਰਿਹਾ, ਆਪ ਜੀ ਸੁਣ ਰਹੇ ਹੋ, ਪਰ ਮਨ ਦੇ ਵਿੱਚ ਆਪਣੇ ਕੁਛ ਨਾ ਕੁਛ ਚੱਲਦਾ। ਸਤਿਗੁਰੂ ਕਹਿੰਦੇ ਮਨ ਦਹਿ ਦਿਸ ਧਾਵੈ, ਦਸੀ ਪਾਸੀ ਦੌੜਾ ਫਿਰਦਾ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਸਤਿਗੁਰੂ ਨੇ ਸਮਝਾਇਆ, ਜਿੱਦਾਂ ਆਪਾਂ ਉਦਾਹਰਨ ਦੇ ਤੌਰ ਤੇ ਰੋਜ਼ ਪੜ੍ਹ ਰਹੇ ਹਾਂ, ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਗੁਰੂ ਮਹਾਰਾਜ ਕਹਿੰਦੇ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹੁਣ ਮਨ ਜਿਹੜਾ ਭੁੱਖਾ ਹੈ ਤੇ ਕਹਿੰਦੇ ਹਰੀ ਦੇ ਨਾਲ ਰਹਿਣ ਨਾਲ ਮਿਲੇਗਾ ਕੀ? ਪਾਤਸ਼ਾਹ ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨ। ਮਨ ਹੋਰ ਪੁੱਛਦਾ, ਕਹਿੰਦੇ ਉਹ ਪ੍ਰਮਾਤਮਾ ਬਹੁਤ ਦਿਆਲੂ ਹੈ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਆਮ ਕਰਕੇ ਕੀ ਹੁੰਦਾ, ਅਸੀਂ ਮਨ ਨੂੰ ਅੱਗੇ ਰੱਖਦੇ ਹਾਂ, ਮੇਰਾ ਮਨ ਨਹੀਂ ਕਰਦਾ, ਮਨ ਤਾਂ ਕਦੇ ਵੀ ਨਹੀਂ ਕਰਦਾ। ਤੇ ਜਦੋਂ ਅਸੀਂ ਮਨ ਨੂੰ ਗੁਰੂ ਦੀ ਮੱਤ ਦੇ ਨਾਲ ਤੋਰਦੇ ਹਾਂ ਤੇ ਉਹ ਸਾਡਾ ਜਿਹੜਾ ਜੀਵਨ ਸਫਲ ਹੋ ਜਾਂਦਾ ਹੈ। ਮਨ ਤਾਂ ਕਦੇ ਵੀ ਨਹੀਂ ਕਹੇਗਾ, ਮਨ ਹੋਰ ਪਾਸੇ ਲੈ ਕੇ ਜਾਂਦਾ। ਜਿੱਦਾਂ ਸਾਡੇ ਜੀਵਨ ਦੇ ਵਿੱਚ ਸਾਰੀਆਂ ਚੀਜ਼ਾਂ ਹਨ, ਇਹਦੇ ਵਿੱਚ ਸੱਚ ਵੀ ਹੈ, ਝੂਠ ਵੀ ਹੈ, ਇਹਦੇ ਵਿੱਚ ਸਭ ਕੁਝ ਹੈ, ਵਿਕਾਰ ਵੀ ਹਨ, ਇਹਦੇ ਵਿੱਚ ਪਰਮੇਸ਼ਰ ਦਾ ਨਾਮ ਵੀ ਹੈ। ਪਰ ਜਿਹਦੀ ਜ਼ਿਆਦਾ ਵਰਤੋਂ ਹੋ ਜਾਂਦੀ ਹੈ ਜਾਂ ਜਿਹਦਾ ਵਾਧਾ ਜ਼ਿਆਦਾ ਹੋ ਜਾਂਦਾ ਤੇ ਉਸ ਪਾਸੇ ਮਨੁੱਖ ਤੁਰ ਪੈਂਦਾ। ਤੇ ਮਨ ਜਿਹੜਾ ਹੈ, ਮਨ ਹੀ ਭਟਕਾ ਕੇ ਰੱਖਦਾ ਹੈ। ਹੁਣ ਜਿਸ ਵੇਲੇ ਆਪਾਂ ਗੱਲ ਕਰਦੇ ਹਾਂ, ਅਰਦਾਸ ਵਿੱਚ ਇੱਕ ਬੜਾ ਸੋਹਣਾ ਸਾਡੇ ਵਿਦਵਾਨਾਂ ਨੇ ਜਾਂ ਗੁਰਸਿੱਖ ਪਿਆਰਿਆਂ ਨੇ ਅਰਦਾਸ ਵਿੱਚ ਐਡ ਕੀਤਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਹੁਣ ਮਨ ਜਿਹੜਾ ਹੈ ਨਾ, ਜਿੱਦਾਂ ਹੁਣ ਕੋਈ ਗੱਲ ਮਨੁੱਖ ਕਰਦਾ, ਅਸੀਂ ਕੁਛ ਸਾਡੇ ਅੰਦਰ ਗਲਤ ਖਿਆਲ ਹੁੰਦੇ ਆ ਤੇ ਮੱਤ, ਹੁਣ ਮਨ ਦੇ ਵਿੱਚ ਖਿਆਲ ਆ ਗਿਆ। ਹੁਣ ਮੱਤ ਜੇ ਗੁਰੂ ਵਾਲੀ ਆ ਤੇ ਗੁਰੂ ਕਹਿੰਦਾ ਨਹੀਂ ਭਾਈ, ਇਹ ਕੰਮ ਨਹੀਂ ਕਰਨਾ। ਜੇ ਮੱਤ ਭੈੜੀ ਆ, ਮਨ ਦੇ ਵਿੱਚ ਸੰਕਲਪ ਤੇ ਵਿਕਲਪ ਉੱਠਦੇ ਆ, ਉਹ ਮੱਤ ਕੋਲ ਭੇਜਦੇ ਆ, ਫਾਈਲ ਜਿਹੜੀ ਆ ਨਾ ਉਹ ਮੱਤ ਕੋਲ ਭੇਜਦੇ ਆ, ਨਹੀਂ ਭਾਈ ਇਹ ਕੰਮ ਨਹੀਂ ਕਰਨਾ। ਜਿਹਦੀ ਤਾਦਾਦ ਸਾਡੇ ਜੀਵਨ ਵਿੱਚ ਜ਼ਿਆਦਾ ਵੱਧ ਜਾਂਦੀ ਹੈ, ਫਿਰ ਬੰਦਾ ਵਿਕਾਰਾਂ ਵੱਲ ਵੱਧ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਮਨ ਨੂੰ ਬਾਰ-ਬਾਰ ਕਿਹਾ, ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਮਨ ਰੇ ਕੌਣ ਕੁਮਤ ਤੈ ਲੈਨੇ, ਮਨ ਰੇ ਮਨ ਕੀ ਮਨ ਹੀ ਮਾਹੇ ਰਹੀ। ਕਿੰਨਾ ਕੁਝ ਬਾਣੀ ਦੇ ਵਿੱਚ ਮਨ ਨੂੰ ਸਮਝਾਇਆ। ਗੁਰੂ ਮਹਾਰਾਜ ਕਹਿੰਦੇ ਫਿਰ ਕਿੱਦਾਂ ਸਮਝਾਈਏ?
ਸਤਿਗੁਰ ਕਹਿੰਦੇ ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ। ਜਿਹਨੂੰ ਸਮਝਾਉਣਾ ਤੇ ਗਿਆਨ ਲੈਣਾ ਗੁਰੂ ਦਾ। ਤੇ ਗੁਰੂ ਮਹਾਰਾਜ ਤੁਸੀਂ ਕਿਰਪਾ ਕਰੋ, ਇਹ ਮਨ ਨਹੀਂ ਕਾਬੂ ਆਉਂਦਾ, ਤੁਸੀਂ ਕਿਰਪਾ ਕਰਦੇ ਹੋ ਸਤਿਗੁਰੂ ਮਹਾਰਾਜ, ਇਹ ਤੇਰੇ ਮਾਰਗ ਤੇ ਚੱਲੇ। ਤੇ ਮਨ ਨੂੰ ਅੱਜ ਗੁਰੂ ਮਹਾਰਾਜ ਕਹਿ ਰਹੇ, ਕਹਿੰਦੇ ਭਾਈ ਹਰ ਸਾ ਪ੍ਰੀਤਮ ਕਰ ਮਨ ਮੀਤ। ਹਰ ਸਾ ਪ੍ਰੀਤਮ, ਹਰੀ ਵਰਗਾ ਨਾ ਮਿੱਤਰ ਬਣਾਓ। ਪ੍ਰੀਤਮ ਦਾ ਅਰਥ ਹੁੰਦਾ ਮਿੱਤਰ। ਮਨ ਨੂੰ ਵੀ ਮੀਤ ਕਹਿ ਦਿੱਤਾ, ਕਰ ਮਨ ਮੀਤ। ਹੇ ਮੇਰੇ ਮਨ, ਰੱਬ ਵਰਗਾ ਪਰਮੇਸ਼ਰ ਵਰਗਾ ਮਿੱਤਰ ਬਣਾ। ਕਿਉਂਕਿ ਜਿਹੜੇ ਦੁਨੀਆ ਦੇ ਮਿੱਤਰ ਹੈ ਨਾ, ਪਾਤਸ਼ਾਹ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕਉ ਨਾ ਆਵਤ ਨੇਰੈ। ਉਹ ਮਿੱਤਰਤਾ ਤੋੜ ਨਿਭਣ ਵਾਲੀ ਨਹੀਂ ਹੈ। ਹਾਂ, ਜਾਂ ਤਾਂ ਉਹ ਗੁਰਸਿੱਖਾਂ ਦੀ ਮਿੱਤਰਤਾ ਹੋਵੇ ਨਾ। ਸਤਿਗੁਰੂ ਮਹਾਰਾਜ ਜੀ ਦੇ ਸਿੱਖ ਹੋਏ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਭਾਈ ਬਿਧੀ ਚੰਦ ਜੀ, ਤੇ ਉਹਨਾਂ ਦੀ ਇੱਕ ਮਿੱਤਰਤਾ ਹੋਈ ਸੀ ਸਾਈਂ ਸੁੰਦਰ ਦਾਸ ਦੇ ਨਾਲ, ਤੇ ਬੜੇ ਪਹੁੰਚੇ ਹੋਏ ਸਨ, ਤੇ ਦੋਨਾਂ ਦਾ ਪਿਆਰ ਬਣ ਗਿਆ, ਵਿਚਾਰਾਂ ਦੀ ਸਾਂਝ ਹੋ ਗਈ। ਰੱਬ ਕਿਰਪਾ ਕਰਦਾ ਜਦੋਂ ਬਖਸ਼ਿਸ਼ ਕਰਦਾ, ਇਦਾਂ ਦੇ ਮਿੱਤਰ ਮਿਲ ਜਾਂਦੇ। ਇੱਥੇ ਗੁਰੂ ਮਹਾਰਾਜ ਨੇ ਇਹ ਨਹੀਂ ਆਖਿਆ ਵੀ ਇਹ ਫਲਾਨੀ ਜਾਤ ਦਾ ਬੰਦਾ ਹੋਏਗਾ, ਫਲਾਨਾ ਬੰਦਾ ਹੋਏਗਾ, ਉਹੀ ਸਾਨੂੰ ਰੱਬ ਨਾਲ ਜੋੜੇਗਾ। ਪਾਤਸ਼ਾਹ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋੜ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰ। ਬੜੀ ਉਹਨਾਂ ਦੀ ਮਿੱਤਰਤਾ ਹੋਈ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਸੁੰਦਰ ਦਾਸ ਜੀ ਤੇ ਭਾਈ ਬਿਧੀ ਚੰਦ ਜੀ, ਉਹਨਾਂ ਨੇ ਆਪਣੇ ਸਮਾਂ ਜਿਹੜਾ ਨਜ਼ਦੀਕ ਜਾਣ ਕੇ ਨਾ ਆਪਣਾ ਸਰੀਰਕ ਚੋਲਾ ਛੱਡਣਾ, ਉਹਨਾਂ ਨੇ ਆਖਿਆ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੂੰ, ਮਹਾਰਾਜ ਅਸੀਂ ਆਪਣਾ ਸਰੀਰ ਤਿਆਗਣਾ ਤੇ ਇਕੱਠਿਆਂ ਨੇ ਤਿਆਗਣਾ। ਇੰਨੀ ਮਿੱਤਰਤਾ ਗੂੜ੍ਹੀ ਸੀ। ਅੱਜ ਵੀ ਉਹਨਾਂ ਦਾ ਸਥਾਨ ਅਯੁੱਧਿਆ ਦੇ ਕੋਲ ਦਿਓਬੰਦ ਹੈ, ਉੱਥੇ ਉਹਨਾਂ ਨੇ ਜਾ ਕੇ ਸਰੀਰ ਤਿਆਗਿਆ। ਕਹਿਣ ਦਾ ਭਾਵ ਹੈ ਕਿ ਮਿੱਤਰਤਾ ਜੋ ਹੋਵੇ ਤਾਂ ਇਦਾਂ ਦੀ ਹੋਵੇ। ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਵੀ ਮਿੱਤਰ ਕਿਹੜਾ। ਦੁਨੀਆ ਦੇ ਵਿੱਚ ਬਥੇਰੇ ਆ ਮਿੱਤਰ, ਮਿੱਤਰ ਘਨੇਰੇ ਕਰ ਥਕੀ ਮੇਰਾ ਦੁੱਖ ਕਾਟੇ ਕੋਈ। ਹਰਸਾ ਪ੍ਰੀਤਮ ਕਰ ਮਨ ਮੀਤ, ਹੇ ਮੇਰੇ ਮਨ ਮਿੱਤਰ, ਰੱਬ ਵਰਗਾ ਮਿੱਤਰ ਬਣਾ ਲਾ, ਧੋਖਾ ਨਹੀਂ ਦੇਗਾ। ਪ੍ਰਾਣ ਆਧਾਰ ਰਾਖੋ ਸਦ ਚੀਤ। ਆਧਾਰ ਕਹਿੰਦੇ ਸਹਾਰਾ, ਉਹ ਸਾਡੇ ਸਵਾਸਾਂ ਦਾ ਸਹਾਰਾ ਹੈ, ਸਾਡੇ ਪ੍ਰਾਣਾਂ ਦਾ ਸਹਾਰਾ ਹੈ। ਪ੍ਰਾਣ ਆਧਾਰ ਰਾਖੋ ਸਦ, ਸਦ ਮਤਲਬ ਸਦਾ ਹੀ ਉਹਨੂੰ ਚਿੱਤ ਵਿੱਚ ਰੱਖੋ। ਪ੍ਰਾਣ ਆਧਾਰ ਰਾਖੋ ਸਦ ਚੀਤ ਰਹਾਉ। ਰੇ ਮਨ ਮੇਰੇ ਤੂੰ ਤਾ ਕੋ ਆਹਾ, ਹਾਹਾ ਦਾ ਅਰਥ ਹੈ ਤਾਂਘ ਰੱਖ, ਉਹਨੂੰ ਯਾਦ ਕਰ। ਹੇ ਮੇਰੇ ਮਨ, ਰੱਬ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਯਾਦ ਕਰ। ਰੇ ਮਨ ਮੇਰੇ ਤੂੰ ਤਾਂ ਕੋ ਆਹਾ, ਜਾ ਕੇ ਊਣਾ ਕਛੂ ਨਾਹਾ। ਉੱਥੋਂ ਫਿਰ ਖਾਲੀ ਕੋਈ ਨਹੀਂ ਜਾਂਦਾ, ਊਣਾ ਕੋਈ ਨਹੀਂ ਜਾਂਦਾ ਰੱਬ ਤੋਂ। ਪਰਮੇਸ਼ਰ ਇੰਨਾ ਦਿਆਲੂ ਹੈ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਖਾਲੀ ਨਹੀਂ ਜਾਂਦਾ, ਉਹ ਸਤਿਗੁਰੂ ਝੋਲੀਆਂ ਭਰ ਦਿੰਦਾ। ਤੇ ਜਿੱਦਣ ਗੱਲ ਸਿਰਫ ਭਾਵਨਾ ਦੀ ਹੈ, ਜਿੱਦਣ ਅਸੀਂ ਭਾਵਨਾ ਲੈ ਕੇ ਜੀਵਨ ਵਿੱਚ ਚੱਲਦੇ ਹਾਂ ਤੇ ਸਤਿਗੁਰੂ ਵੱਲੋਂ ਕਮੀ ਕੋਈ ਨਹੀਂ, ਉਹ ਹਮੇਸ਼ਾ ਦਿਆਲੂ ਹੈ। ਪੜ੍ਹਦੇ ਹਾਂ ਨਾ ਆਪਾਂ ਬਚਨ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਿ ਕਿਹੜੀ ਚੀਜ਼ ਨਹੀਂ ਹੈ ਸਤਿਗੁਰੂ ਤੇਰੇ ਘਰ ਵਿੱਚ। ਹਾਂ, ਕਿਸੇ ਦੇ ਕੋਲ ਕੁਛ ਹੋ ਸਕਦਾ, ਕਿਸੇ ਕੋਲ ਕੁਛ ਨਹੀਂ ਹੋ ਸਕਦਾ, ਪਰ ਉਹਦੇ ਘਰ ਸਭ ਕੁਝ ਹੈ। ਮਹਾਰਾਜ ਕਹਿੰਦੇ ਘਰ ਤਾਂ ਤੇਰਾ ਸਭ ਕੁਛ ਹੈ। ਮਹਾਰਾਜ ਕਹਿੰਦੇ ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਮਹਾਰਾਜ ਕਹਿੰਦੇ ਭਾਈ ਉਹਦੇ ਘਰ ਕੀ ਨਹੀਂ ਹੈ, ਉਹਨੇ ਸਤਿਗੁਰ ਨੇ ਟੇਕ ਦਿੱਤੀ, ਸਹਾਰਾ ਦੇ ਦਿੱਤਾ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਘਰ ਹੈ ਤਿਸ ਕੈ ਬਲਰਾਮ ਜੀ। ਸਭ ਕੁਝ ਹੈ ਉਹਦੇ ਘਰ, ਕੀ ਨਹੀਂ ਹੈ। ਜਾ ਕੇ ਊਣਾ ਕਛੂ ਨਾਹਿ। ਸਾਡੇ ਵਿੱਚ ਕਮੀ ਹੋ ਸਕਦੀ ਹੈ, ਊਣਤਾਈ ਹੋ ਸਕਦੀ ਹੈ, ਅਸੀਂ ਅੰਦਰੋਂ ਖਾਲੀ ਹੋ ਸਕਦੇ ਹਾਂ, ਪਰ ਉਹ ਦਿਆਲੂ ਹੈ, ਬੇਅੰਤ ਹੈ। ਸਾਡੇ ਕੋਲ ਇੱਥੇ ਮੱਧ ਪ੍ਰਦੇਸ਼ ਦੇ ਵਿੱਚ ਹੀ ਉਜੈਨ ਨਗਰੀ ਹੈ, ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ। ਗੁਰੂ ਨਾਨਕ ਸਾਹਿਬ ਦੇ ਸਿੱਖ ਬਣੇ ਸੀ ਭਾਈ ਨਾਨੂ ਜੀ, ਤੇ ਅੱਗੇ ਜਾ ਕੇ ਉਹਨਾਂ ਦਾ ਪੁੱਤਰ ਹੋਇਆ ਭਾਈ ਵਿਸ਼ੰਬਰ ਦਾਸ ਜੀ, ਤੇ ਬੜੇ ਵੱਡੇ ਵਪਾਰੀ ਸਨ। ਤੇ ਉਹ ਹਮੇਸ਼ਾ ਹੀ ਜੋ ਵੀ ਗੁਰੂ ਸਾਹਿਬ ਰਹੇ ਤੇ ਉਹ ਗੁਰੂ ਘਰ ਵਾਸਤੇ ਦਸਵੰਧ ਕੱਢਦੇ ਹੁੰਦੇ ਸਨ। ਤੇ ਗੁਰੂ ਕੇ ਸਿੱਖ ਉਹ ਜਾ ਕੇ ਆਪਣਾ ਦਸਵੰਧ ਦੇ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਾਂ ਆਇਆ, ਬਿਸ਼ੰਬਰ ਸਾਹਿਬ ਆਪ ਵੀ ਦਰਸ਼ਨ ਕਰਨ ਜਾਂਦੇ ਸਨ, ਪਰ ਹੁਣ ਸਰੀਰ ਕਰਕੇ ਕਮਜ਼ੋਰ ਸਨ ਤੇ ਉਹਨਾਂ ਨੇ ਆਪਣੇ ਪੁੱਤਰ ਹਰਗੋਪਾਲ ਨੂੰ ਭੇਜ ਦਿੱਤਾ। ਉਸ ਸਮੇਂ ਦੇ ਵਿੱਚ ਇਤਿਹਾਸ ਲਿਖਦਾ ਕਿ ਮਤਲਬ ਹੁਣ 325, 350 ਸਾਲ ਹੋ ਗਏ, ਉਸ ਸਮੇਂ ਦੇ ਵਿੱਚ 500 ਰੁਪਈਆ ਦਸਵੰਧ ਦਾ ਬਿਸ਼ੰਬਰ ਦਾਸ ਨੇ ਹਰਗੋਪਾਲ ਨੂੰ ਦਿੱਤਾ ਵੀ ਅਨੰਦਪੁਰ ਸਾਹਿਬ ਜਾ, ਇਹ ਦਸਵੰਧ ਦੀ ਰਕਮ ਦੇਣੀ ਔਰ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨੇ, ਉਹਨਾਂ ਤੋਂ ਬਖਸ਼ਿਸ਼ਾਂ ਲੈ ਕੇ ਆਉਣੀਆਂ। ਪਰ ਉਹ ਥੋੜ੍ਹਾ ਜਿਹਾ ਖਾਲੀ ਸੀ।
ਚਲਾ ਤਾਂ ਗਿਆ ਅਨੰਦਪੁਰ ਸਾਹਿਬ, ਪਹੁੰਚ ਗਿਆ, ਸਤਿਗੁਰ ਦੇ ਦਰਸ਼ਨ ਕੀਤੇ। ਅੰਮ੍ਰਿਤ ਵੇਲਾ ਹੋਇਆ, ਸੰਗਤ ਜੁੜੀ, ਮਨ ਟਿਕਾਊ ਵਿੱਚ ਆ ਗਿਆ। ਉਹਨੇ ਮਨ ਵਿੱਚ ਆਇਆ ਵੀ ਪਿਤਾ ਜੀ ਨੇ ਦਿੱਤੇ ਤੇ ਉਹ ਵੀ ਵਪਾਰੀ ਦਾ ਪੁੱਤਰ ਸੀ, 500 ਰੁਪਈਆ ਪਿਤਾ ਜੀ ਦਾ ਤੇ 100 ਰੁਪਈਆ ਆਪਣਾ। ਮੱਥਾ ਗੁਰੂ ਮਹਾਰਾਜ ਨੂੰ ਟੇਕਦਾ ਹੈ, ਸਤਿਗੁਰੂ ਜੀ ਮੇਰੇ ਪਿਤਾ ਬਿਸ਼ੰਬਰ ਦਾਸ ਦਾ ਇਹ ਦਸਵੰਧ ਦੀ ਰਕਮ ਹੈ, ਆ 100 ਰੁਪਈਆ ਮੇਰੇ ਵੱਲ। ਗੁਰੂ ਮਹਾਰਾਜ ਨੇ ਕਿਹਾ ਕਿ ਭਾਈ ਤੁਹਾਡਾ ਸਿਦਕ ਪੱਕਾ, ਤੁਹਾਡੇ ਉੱਪਰ ਗੁਰੂ ਦੀਆਂ ਬਖਸ਼ਿਸ਼ਾਂ। ਤੇ ਇੱਕ ਸਤਿਗੁਰੂ ਜੀ ਨੇ ਸਰਬਲੋਹ ਦਾ ਕੜਾ ਦਿੱਤਾ ਕਿ ਦਾਤ ਦਿੱਤੀ ਗੁਰੂ ਮਹਾਰਾਜ। ਤੇ ਜਿਸ ਵੇਲੇ ਮਨ ਵਿੱਚ ਸੋਚਦਾ, ਵਪਾਰੀ ਸੀ, ਬਾਹਰ ਨਿਕਲਿਆ ਕਿ ਅੱਜ ਸਭ ਤੋਂ ਜ਼ਿਆਦਾ ਤਾਂ ਪੈਸੇ ਮੈਂ ਦਿੱਤੇ ਆ, 500 ਤਾਂ ਕਿਸੇ ਨੇ ਦਿੱਤਾ ਹੀ ਨਹੀਂ ਹੋਣਾ, ਮਤਲਬ 325 350 ਸਾਲ ਪਹਿਲਾਂ ਵੀ 500 ਰੁਪਈਆ ਮੈਂ 600 ਰੁਪਈਆ ਦਿੱਤਾ। ਤੇ ਪਹਿਲੇ ਗੁਰੂ ਕਹਿੰਦੇ ਤੇਰੇ ਉੱਪਰ ਬਖਸ਼ਿਸ਼ ਤੇ ਕੜਾ ਦਿੱਤਾ ਲੋਹੇ ਦਾ। ਤੇ ਮਨ ਜਿਹੜਾ ਸੀ ਭਰੋਸੇ ਵਿੱਚ ਨਹੀਂ ਆਇਆ, ਸਿਦਕ ਦੇ ਵਿੱਚ ਨਹੀਂ ਆਇਆ, ਤੁਰ ਪਿਆ ਉੱਥੋਂ, ਵਾਪਸ ਆ ਰਿਹਾ। ਦੁਪਹਿਰ ਦਾ ਸਮਾਂ ਹੋਇਆ ਤੇ ਗਰਮੀ ਲੱਗ ਰਹੀ ਸੀ, ਇੱਕ ਦਰਖਤ ਥੱਲੇ ਬਹਿ ਗਿਆ। ਇੱਕ ਸਿੱਖ ਦੇ ਖੇਤ ਸੀ ਤੇ ਉਹ ਖੇਤ ਕੰਮ ਕਰਦਾ ਕਰਦਾ ਉਹ ਵੀ ਥੱਕਿਆ ਹੋਇਆ ਸੀ ਤੇ ਉਹ ਵੀ ਦਰਖਤ ਕੋਲ ਆ ਗਿਆ। ਪੁੱਛਿਆ, ਭਾਈ ਕਿੱਥੋਂ ਆਏ ਹੋ? ਕਹਿੰਦਾ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ। ਉਹਨੇ ਉਹਨੂੰ ਫਤਿਹ ਬੁਲਾਈ, ਕਹਿੰਦਾ ਕਿ ਕਿੰਨਾ ਭਾਗਾਂ ਵਾਲਾ ਹੈ ਜਿਹੜਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਕੇ ਆਇਆ। ਕੀ ਆਖਿਆ ਗੁਰੂ ਮਹਾਰਾਜ ਨੇ? ਬਖਸ਼ਿਸ਼ ਕੀਤੀ ਹੋਣੀ ਹੈ ਨਾ ਗੁਰੂ ਪਾਤਸ਼ਾਹ। ਕਹਿੰਦਾ ਹਾਂ। ਰੁੱਖੇ ਜਿਹੇ ਮਨ ਨਾਲ ਕਹਿਣ ਲੱਗਾ, ਗੁਰੂ ਸਾਹਿਬ ਨੇ ਕਿਹਾ ਵੀ ਤੈਨੂੰ ਬਖਸ਼ਿਸ਼ ਦਿੱਤੀ, ਤੈਨੂੰ ਤੇਰਾ ਸਿਦਕ ਪੱਕਾ, ਤੇ ਆ ਇੱਕ ਲੋਹੇ ਦਾ ਕੜਾ ਦਿੱਤਾ। ਮੈਂ ਤਾਂ ਬਹੁਤ ਕੁਝ ਸੋਚ ਕੇ ਆਇਆ ਸੀ ਵੀ ਆਉਣਗੇ ਉਹ ਸਰੋਪਾ ਪਾਉਣਗੇ ਤੇ ਮੈਨੂੰ ਸਾਰਿਆਂ ਦੇ ਸਾਹਮਣੇ ਕਹਿਣਗੇ ਭਾਈ ਸਾਹਿਬ ਇਹ ਉਜੈਨ ਤੋਂ ਆਇਆ ਤੇ ਭਾਈ ਬਿਸ਼ੰਬਰ ਦਾਸ ਦਾ ਪੁੱਤਰ, ਉਹਨਾਂ ਨੇ ਤਾਂ ਇੰਨਾ ਕਹਿ ਦਿੱਤਾ ਵੀ ਤੈਨੂੰ ਗੁਰੂ ਦੀ ਬਖਸ਼ਿਸ਼, ਤੇਰਾ ਸਿਦਕ ਪੱਕਾ, ਤੇ ਕੜਾ ਦਿੱਤਾ। ਉਹਨੇ ਸੋਚਿਆ ਵੀ ਇਹ ਗੁਰੂ ਨੂੰ ਵਪਾਰੀ ਸਮਝਦਾ। ਉਹ ਸਿੱਖ ਨੇ ਆਖਿਆ, ਭਾਈ ਸਾਹਿਬ ਇੱਕ ਕੰਮ ਕਰੋਗੇ? ਕਹਿੰਦਾ ਦੱਸੋ। ਕਹਿੰਦਾ ਜੇ ਆ ਬਚਨ ਤੇ ਕੜਾ ਦੇ ਦੇ ਤੇ ਮੈਂ ਤੈਨੂੰ ਜੋ ਰਕਮ ਤੂੰ ਦੇ ਕੇ ਆਇਆ ਨਾ ਉਹ ਤੈਨੂੰ ਦੇ ਦਿਆਂ। ਕਹਿੰਦਾ ਜੀ ਲੈ ਲਓ। ਕਹਿੰਦਾ 600 ਦੇ ਭਾਵੇਂ 500 ਦੇ ਦੇ। ਕਹਿੰਦਾ ਨਹੀਂ, 600 ਦੇ 605 ਰੁਪਈਏ ਦੇਵਾਂਗਾ, ਉੱਪਰ ਵਿਆਜ ਵੀ ਦੇਵਾਂਗਾ, ਗੁਰੂ ਦੀ ਬਖਸ਼ਿਸ਼ ਲੈਣੀ। ਜਦੋਂ ਤੁਰਨ ਲੱਗਾ ਪਰ ਕਹਿਣ ਲੱਗਾ ਮੇਰੀ ਗੱਲ ਹੈ ਕਿ ਮੇਰੇ ਕੋਲ ਹੈ ਪੈਸੇ ਨਹੀਂ, ਪਰ ਮੈਨੂੰ 1-2 ਦਿਨ ਦੇ ਦੇਈਂ, 2 ਦਿਨ ਤੂੰ ਰੁਕ ਸਕਦਾ ਮੇਰੇ ਘਰ? ਕਹਿੰਦਾ ਜੀ ਬਿਲਕੁਲ। ਉਹ ਤਾਂ ਵਪਾਰੀ ਸੀ। ਕਹਿੰਦਾ ਰੁਕ ਜਾਵਾਂਗਾ। ਉਹਨੇ ਸਾਧ ਸੰਗਤ ਜੀ ਜੋ ਉਹਦੇ ਕੋਲ ਸੀ ਉਹਨੇ ਵੇਚ ਦਿੱਤਾ। ਗੁਰੂ ਦਾ ਬਚਨ ਲੈਣਾ ਤੇ ਗੁਰੂ ਦਾ ਉਹ ਜਿਹੜਾ ਬਖਸ਼ਿਸ਼ ਦਾਤ ਜਿਹੜੀ ਸੀ, ਕੜਾ ਜਿਹੜਾ ਸੀ। 2 ਦਿਨ ਬਾਅਦ ਉਹਨੇ ਪੈਸੇ ਇਕੱਠੇ ਕੀਤੇ, ਦੇ ਦਿੱਤੇ। ਉਸ ਸਿੱਖ ਦਾ ਨਾਮ ਸੀ ਭਾਈ ਧਿਆਨ ਸਿੰਘ। ਚਮਕੌਰ ਸਾਹਿਬ ਦੇ ਕੋਲ ਪਿੰਡ ਹੈ, ਮਾਜਰੀ ਪਿੰਡ ਹੈ, ਉੱਥੇ ਦਾ ਰਹਿਣ ਵਾਲਾ ਸੀ। ਬਿਸ਼ੰਬਰ ਦਾਸ ਦਾ ਪੁੱਤਰ ਹਰਗੋਪਾਲ ਬੜਾ ਖੁਸ਼ ਹੈ, ਬਹੁਤ ਖੁਸ਼ ਹੈ ਕਿ ਹੁਣ 605 ਰੁਪਏ, 5 ਰੁਪਏ ਇੱਥੇ ਕਮਾ ਲਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਕਿ ਆਉਂਦਿਆਂ ਆਉਂਦਿਆਂ ਉਹਨੇ ਭੋਪਾਲ ਤੱਕਰ 3000 ਰੁਪਈਆ ਕਮਾ ਲਿਆ, ਸੌਦਾ ਕਰ ਕਰਕੇ, ਵਪਾਰ ਕਰਕੇ। ਪੈਦਲ ਜਾਂਦੇ ਹੁੰਦੇ ਸੀ। ਤੇ ਜਦੋਂ ਉਜੈਨ ਪਹੁੰਚਦਾ, ਬਿਸ਼ੰਬਰ ਦਾਸ ਨੂੰ ਕਹਿੰਦਾ, ਪਿਤਾ ਨੂੰ ਕਹਿੰਦਾ, ਪਿਤਾ ਜੀ ਆ ਤੁਸੀਂ 500 ਦਿੱਤਾ ਸੀ, 3000 ਬਣਾ ਲਿਆ, ਕਿੰਨਾ ਪੈਸਾ ਬਣਾ। ਉਹਨੇ ਆਖਿਆ, ਪੁੱਤਰਾ ਤੂੰ ਕੱਚ ਲੈ ਕੇ ਆ ਗਿਆ, ਸੱਚ ਲੈ ਕੇ ਆਉਣਾ ਸੀ, ਤੂੰ ਕੱਚ ਲੈ ਕੇ ਆ ਗਿਆ। ਥੋੜੇ ਦਿਨ ਨਿਕਲੇ, ਬੜਾ ਦੁਖੀ ਹੋਇਆ, ਬਹੁਤ ਦੁਖੀ ਹੋਇਆ, ਬੜਾ ਕਲਪਿਆ। ਸਮਝ ਆ ਗਈ ਵੀ ਗੁਰੂ ਦੀ ਦਾਤ ਦੇ ਵਿੱਚ ਕਿੰਨੀ ਬਖਸ਼ਿਸ਼ ਹੁੰਦੀ ਹੈ। ਕੁਛ ਵੀ ਮਿਲ ਜਾਏ ਨਾ ਗੁਰੂ ਦੇ ਦਰ ਤੋਂ ਤੇ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਇਹ ਤਾਂ ਦਾਤਾਂ ਗੁਰੂ ਮਹਾਰਾਜ ਨੇ ਕੁਰਬਾਨੀਆਂ ਕਰਕੇ ਬਖਸ਼ਿਸ਼ ਕੀਤੀ ਹੈ। ਕਿਉਂਕਿ ਜਦੋਂ ਸਾਨੂੰ ਭਾਵਨਾ ਸਾਡੀ ਜੀਵਨ ਦੇ ਵਿੱਚ ਬਣਦੀ ਹੈ, ਜਿੱਦਣ ਸਤਿਗੁਰੂ ਮਹਾਰਾਜ ਰਹਿਮਤ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ। ਆ ਥੋੜੇ ਦਿਨ ਪਹਿਲਾਂ 21 ਤਰੀਕ ਨੂੰ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਸਾਹਿਬ ਦੀ ਉਪਾਧੀ ਦਿੱਤੀ ਗਈ। ਉਹਨਾਂ ਨੇ ਬਚਨ ਕੀ ਸਨ ਜੋ ਉਹਨਾਂ ਨੇ ਬਾਹਰ ਆ ਕੇ ਆਖੇ ਕਿ ਇਹ ਭਾਈ ਸਾਹਿਬ ਜਿਹੜੀ ਪਦਵੀ ਹੈ ਨਾ, ਇਹ ਤਾਂ ਸੀਸ ਦੇ ਕੇ ਮਿਲੀ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਇਹ ਤਾਂ ਬਹੁਤ ਵੱਡੀ ਦਾਤ ਹੈ। ਜਿਹੜਾ ਸਮਝਦਾ ਹੈ ਨਾ, ਉਹ ਬਹੁਤ ਵੱਡੀ ਦਾਤ। ਤੇ ਬਹੁਤ ਸਮਾਂ ਹੋਇਆ ਫਿਰ ਸਾਧ ਸੰਗਤ ਜੀ ਬੜਾ ਉਹ ਮਨ ਦੇ ਵਿੱਚ ਸਮਝ ਆ ਗਈ। ਫਿਰ ਸ੍ਰੀ ਅਨੰਦਪੁਰ ਸਾਹਿਬ ਆਇਆ ਸੀ। ਉਹ ਸਮਾਂ ਅੱਜ ਤੁਸੀਂ ਸ੍ਰੀ ਦਮਦਮਾ ਸਾਹਿਬ ਜਾਓ, ਉੱਥੇ ਗੁਰੂ ਮਹਾਰਾਜ ਨੇ 48 ਗੁਰੂ ਕੇ ਸਿੱਖਾਂ ਨੂੰ ਗੁਰਬਾਣੀ ਦੇ ਅਰਥ ਬੋਧ ਕਰਾਏ ਸੀ, ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਉਹਦੇ 48 ਸਿੱਖਾਂ ਦੇ ਵਿੱਚੋਂ ਦੋਨੇ ਪਿਓ ਪੁੱਤਰ ਸਨ, ਬਿਸ਼ੰਬਰ ਦਾਸ ਤੇ ਹਰਗੋਪਾਲ ਜੀ। ਕਹਿਣ ਦਾ ਭਾਵ ਕਿ ਜਿੱਦਣ ਸਮਝ ਆਉਂਦੀ ਗੁਰੂ ਦੀ ਦਾਤ ਕੀ ਹੈ, ਗੁਰੂ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ ਉਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਜੋ ਮੰਗਦੇ ਮਿਲਦਾ। ਰੇ ਮਨ ਮੇਰੇ ਤੂੰ ਤਾਂ ਕੋ ਆਹਾ, ਹਾਂ, ਬੰਦਿਆਂ ਦੇ ਹੱਥਾਂ ਵੱਲ ਨਾ ਦੇਖੀ। ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਜਿਸ ਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਕਦੇ ਭਰੋਸਾ ਰੱਖੀ, ਕੋਈ ਤੈਨੂੰ ਮਾਰ ਨਹੀਂ ਸਕਦਾ, ਤੈਨੂੰ ਰੱਖ ਨਹੀਂ ਸਕਦਾ, ਉਹੀ ਹੈ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਆ। ਇਹਨਾਂ ਦੇ ਹੱਥ ਵਿੱਚ ਕੁਛ ਨਹੀਂ ਹੈ। ਪਾਤਸ਼ਾਹ ਕਹਿੰਦੇ ਰੇ ਮਨ ਮੇਰੇ ਤੂੰ ਤਾਂ ਕੋ ਆਹ, ਉਹਦੀ ਤਾਂਘ ਕਰ। ਜਾਂ ਕੇ ਊਣਾ ਕਛੂ ਨਾਹ, ਹਰ ਸਾ ਪ੍ਰੀਤਮ ਕਰ ਮਨ ਮੀਤ, ਪ੍ਰਾਨ ਆਧਾਰ ਰਾਖੋ ਸਦ ਚੀਤ। ਰਹਾਉ ਰੇ ਮਨ ਮੇਰੇ ਤੂੰ ਤਾਂ ਕੋ ਸੇਵ। ਹੇ ਮੇਰੇ ਮਨ, ਤੂੰ ਉਹਦੀ ਆਰਾਧਨਾ ਕਰ। ਸੇਵਾ ਦੇ ਦੋ ਭਾਵ ਆ ਗੁਰਬਾਣੀ ਵਿੱਚ। ਇੱਕ ਆਪਾਂ ਸੇਵਾ ਸਰੀਰ ਨਾਲ ਕਰਦੇ ਹਾਂ, ਗੁਰੂ ਘਰ ਵਿੱਚ ਝਾੜੂ ਮਾਰਨਾ, ਪੋਚਾ ਲਾਉਣਾ, ਲੰਗਰ ਬਣਾਉਣਾ, ਲੰਗਰ ਵਰਤਾਉਣਾ, ਜੂਠੇ ਭਾਂਡੇ ਮਾਂਜਣੇ, ਇੱਕ ਸੇਵਾ। ਤੇ ਇੱਕ ਸੇਵਾ ਭਗਤੀ ਨੂੰ ਆਖਿਆ, ਕਰ ਸੇਵਾ ਪਾਰ ਬ੍ਰਹਮ ਗੁਰ ਭੁੱਖ ਰਹੇ ਨਾ ਕਾਈ। ਰੇ ਮਨ ਮੇਰੇ ਤੂੰ ਤਾਂ ਕੋ ਸੇਵ, ਆਦਿ ਪੁਰਖ ਅਪਰੰਪਰ ਦੇਵ। ਉਹ ਪਰਮੇਸ਼ਰ ਜਿਹੜਾ ਹੈ ਆਦਿ ਪੁਰਖ ਹੈ, ਇਹ ਸੰਸਾਰ ਤੋਂ ਪਹਿਲਾਂ ਵੀ ਹੈ, ਕੋਈ ਕਹਿ ਨਹੀਂ ਸਕਦਾ। ਜੇ ਆਪਾਂ ਕਹਿ ਦਾਂਗੇ ਪਰਮਾਤਮਾ ਆਦਿ ਤੋਂ ਹੈ, ਆਦਿ ਫਿਰ ਅਸੀਂ ਅੰਤ ਪਾ ਲਿਆ, ਉਹਦਾ ਅੰਤ ਹੀ ਕੋਈ ਨਹੀਂ, ਆਦਿ ਤੋਂ ਵੀ ਪਹਿਲਾਂ ਹੀ ਹੈ। ਆਦਿ ਪੁਰਖ ਅਪਰੰਪਰ ਦੇਵ, ਤਿਸ ਉੱਪਰ ਮਨ ਕਰ ਤੂੰ ਆਸਾ। ਹੇ ਮੇਰੇ ਮਨ, ਤੂੰ ਉਹਦੀ ਆਸ ਕਰ। ਤਿਸ ਉੱਪਰ ਮਨ ਕਰ ਤੂੰ ਆਸਾ, ਤੂੰ ਉਹਦੀ ਆਸ ਰੱਖ ਜੀਵਨ ਵਿੱਚ। ਕਹਿੰਦੇ ਹਰ ਸਿਉ ਹੀਰਾ ਛਾੜ ਕੇ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਕਹਿੰਦੇ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ, ਸਭ ਕੋ ਆਸੇ ਤੇਰੀ ਬੈਠਾ। ਇਹ ਸਤਿਗੁਰ ਤੇਰੀ ਆਸ, ਇਹ ਦੁਨੀਆ ਦੀ ਆਸ ਤਾਂ ਨਿਰਾਸ਼ ਕਰ ਦਿੰਦੀ ਹੈ, ਤੇ ਕਹਿੰਦੇ ਕਹਿੰਦੇ ਪਰਮੇਸ਼ਰ ਦੀ ਆਸ ਜਿਹੜੀ ਹੈ ਉਹ ਨਿਰਾਸ਼ ਨਹੀਂ ਕਰਦੀ, ਉਹ ਤੇਰੀ ਪਿਆਸ ਬੁਝਾ ਦਿੰਦੀ ਹੈ। ਤਿਸ ਉੱਪਰ ਮਨ ਕਰ ਤੂੰ ਆਸਾ, ਆਦ ਜੁਗਾਦ ਜਾਂ ਕਾ ਭਰਵਾਸਾ। ਜਿਹੜਾ ਆਦ ਸੱਚ ਹੈ, ਜੁਗਾਦ ਸੱਚ ਹੈ, ਜੁਗਾਂ ਤੋਂ ਸੱਚ ਹੈ, ਹਮੇਸ਼ਾ ਸੱਚ ਹੈ, ਉਹਦਾ ਭਰਵਾਸਾ ਰੱਖੋ, ਉਹਦਾ ਭਰੋਸਾ ਰੱਖੋ। ਆਦ ਜੁਗਾਦ ਜਾਂ ਕਾ ਭਰਵਾਸਾ। ਜਿਹਨੂੰ ਭਰਵਾਸਾ ਸੀ ਨਾ, ਉਹਨੇ ਕਹਿ ਦਿੱਤਾ। ਉਹਨਾਂ ਦੇ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਇਹ ਨਹੀਂ ਕਿ ਸਿਰਫ ਤਵੀ ਗਰਮ ਸੀ ਜਾਂ ਰੇਤ ਗਰਮ ਸੀ ਜਾਂ ਪਾਣੀ ਗਰਮ ਸੀ ਜਿਹਦੇ ਵਿੱਚ ਗੁਰੂ ਸਾਹਿਬ ਨੂੰ ਤਸੀਹੇ ਦਿੱਤੇ। ਸਾਧ ਸੰਗਤ ਜੀ, ਜਿਹੜਾ ਸਤਿਗੁਰੂ ਮਹਾਰਾਜ ਦਾ ਸਮਾਂ ਸੀ ਗੁਰਤਾ ਗੱਦੀ ਤੇ ਬੈਠਣ ਦਾ, ਗੁਰੂ ਮਹਾਰਾਜ ਜੀ ਦੇ ਜਿੰਨੇ ਆਲੇ ਦੁਆਲੇ ਸਨ ਉਹਨਾਂ ਦੇ ਬੋਲ ਵੀ ਤੱਤੇ ਸਨ ਤੇ ਮਾਹੌਲ ਵੀ ਪੂਰਾ ਤੱਤਾ ਸੀ, ਚੰਗੀ ਤਰ੍ਹਾਂ ਮਾਹੌਲ ਤੱਤਾ ਸੀ। ਚਾਹੇ ਭਾਵੇਂ ਘਰ ਦੇ ਹੋਣ, ਭਰਾ ਹੋਣ, ਚਾਹੇ ਸੁਲ੍ਹੀ ਖਾਨ ਹੋਵੇ, ਸੁਲਭੀ ਖਾਨ ਹੋਵੇ, ਚਾਹੇ ਰਾਜਨੀਤਿਕ ਲੋਕ ਹੋਣ, ਚਾਹੇ ਸਮਾਜਿਕ ਲੋਕ ਹੋਣ, ਧਾਰਮਿਕ ਲੋਕ ਹੋਣ, ਤੇ ਉਹ ਸਾਰੇ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਪਿੱਛੇ। ਪਰ ਗੁਰੂ ਮਹਾਰਾਜ ਨੇ ਜੋ ਬਖਸ਼ਿਸ਼ ਕੀਤੀ ਵੀ ਉਹਦਾ ਭਰੋਸਾ ਰੱਖੀ, ਡੋਲਿਆ ਨਹੀਂ ਗੁਰੂ ਪਾਤਸ਼ਾਹ, ਨਾ ਸਿੱਖ ਡੋਲੇ। ਪੰਜ ਸਿੱਖ ਗੁਰੂ ਮਹਾਰਾਜ ਨਾਲ ਗਏ ਗੁਰੂ ਅਰਜਨ ਸਾਹਿਬ ਜੀ ਨਾਲ, ਪੰਜੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਗਏ ਸੀ। 10 ਗੁਰੂਆਂ ਵਿੱਚ 2 ਗੁਰੂਆਂ ਦੀ ਸ਼ਹੀਦੀ ਹੋਈ ਹੈ, ਉਹ ਆਪ ਚੱਲ ਕੇ ਗਏ ਗੁਰੂ ਮਹਾਰਾਜ, ਗੁਰੂ ਅਰਜਨ ਸਾਹਿਬ ਜੀ ਵੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਇਹ ਤਾਂ ਆਪਾਂ ਜਾਣਦੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਸ਼ਹਾਦਤ ਦਿੱਤੀ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਪਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤਾਂ ਉਹ ਪ੍ਰਚਾਰ ਜਿਹੜਾ ਸਿੱਖੀ ਦਾ ਹੋ ਰਿਹਾ ਸੀ, ਜਿਹਦੇ ਵਿੱਚ ਸਾਡੇ ਹਿੰਦੂ ਵੀਰ ਔਰ ਮੁਸਲਮਾਨ ਵੀਰ ਵੀ ਜਿਹੜੇ ਆ ਉਹ ਸਿੱਖੀ ਨੂੰ ਧਾਰਨ ਕਰ ਰਹੇ, ਗੁਰੂ ਮਹਾਰਾਜ ਦੇ ਭਰੋਸਾ ਰੱਖ ਰਹੇ, ਵਿਸ਼ਵਾਸ ਰੱਖ ਰਹੇ। ਪਰ ਗੁਰੂ ਅਰਜਨ ਸਾਹਿਬ ਨੂੰ ਵਿਸ਼ਵਾਸ ਹੈ ਅਕਾਲ ਪੁਰਖ ਦੇ ਉੱਪਰ। ਕਹਿੰਦੇ ਸਰੀਰ ਹੈ, ਸਰੀਰ ਨੂੰ ਗਰਮ ਕਰਨ ਕੁਛ ਨਹੀਂ ਹੋਣਾ। ਤੇ ਇੰਨਾ ਭਰੋਸਾ, ਉਹ ਪੰਜ ਸਿੱਖ ਉਹਨਾਂ ਨੂੰ ਸ਼ਹੀਦ ਨਹੀਂ ਕੀਤਾ ਵੀ ਗੁਰੂ ਅਰਜਨ ਸਾਹਿਬ ਨੂੰ ਇੰਨੇ ਤਸੀਹੇ ਦੇ ਦਿਓ ਸਿੱਖ ਆਪੇ ਡਰ ਜਾਣਗੇ। ਸਿੱਖੀ ਡਰਨ ਵਾਲੀ ਥੋੜ੍ਹੇ ਸੀ। ਤੇ ਥੋੜ੍ਹੇ ਸਮੇਂ ਬਾਅਦ, ਥੋੜ੍ਹੇ ਦਿਨਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਟਾਕਰਾ ਲਿਆ। ਤੇ ਉਹ ਗੱਲ ਸੀ ਕਿ ਜ਼ਬਰ ਦਾ ਟਾਕਰਾ ਸਬਰ ਦਾ, ਇਹ ਬਹੁਤ ਸਿੱਖੀ ਦਾ ਵੱਡਾ ਇਮਤਿਹਾਨ ਸੀ ਔਰ ਕਰਕੇ ਦਿਖਾਇਆ ਵੀ ਇਹ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤੇ ਹੋਇਆ ਨਾ, ਸਿੱਖਾਂ ਨਾਲ ਵੀ ਹੋਇਆ। ਜੇ ਗੁਰੂ ਪਾਤਸ਼ਾਹ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਗਿਆ ਤੇ ਭਾਈ ਦਿਆਲਾ ਜੀ ਨੂੰ ਵੀ ਉਬਾਲਿਆ ਗਿਆ। ਪੰਜਾਬ ਦੇ ਵਿੱਚ ਜਦੋਂ ਮਾਹੌਲ ਖਰਾਬ ਸੀ 1984 ਤੋਂ ਬਾਅਦ, ਭਾਈ ਗੁਰਦੇਵ ਸਿੰਘ ਦੇਬੂ ਆਇਆ, ਉਸ ਨੂੰ ਜਲੰਧਰ ਦੇ ਥਾਣੇ ਦੇ ਵਿੱਚ ਉਸ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਤੇ ਉਹ ਪਤਾ ਸੀ ਗੁਰੂ ਮਹਾਰਾਜ ਜੇ ਸਿੱਖਾਂ ਗੁਰੂ ਨੇ ਕੀਤਾ ਤੇ ਸਿੱਖ ਨਹੀਂ ਘਬਰਾਉਂਦਾ, ਗੁਰੂ ਨੇ ਪੂਰਨੇ ਪਾ ਕੇ ਦਿਖਾਏ। ਇੱਕ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਇੱਕ ਵਿਦਵਾਨ ਨੇ ਗੱਲ ਸੁਣਾਈ ਸੀ ਜਿਸ ਵੇਲੇ ਮਾਹੌਲ ਬੜਾ ਖਰਾਬ ਸੀ ਤੇ ਉਹ ਜਿੰਨੇ ਸਿੱਖ ਨੌਜਵਾਨ ਹੁੰਦੇ ਸਨ ਉਹਨਾਂ ਨੂੰ ਫੜ ਫੜ ਕੇ ਥਾਣਿਆਂ ਦੇ ਵਿੱਚ ਲੈ ਜਾਂਦੇ ਸਨ, ਬੇਕਸੂਰ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਸਨ। ਇੱਕ ਪ੍ਰੋਫੈਸਰ ਸੀ, ਪੜ੍ਹਿਆ ਲਿਖਿਆ ਸੀ, ਉਹਨੂੰ ਕੋਈ ਲੈਣਾ ਦੇਣਾ ਨਹੀਂ ਸੀ ਕਿਸੇ ਚੀਜ਼ ਦਾ, ਨਾ ਕੋਈ ਕ੍ਰਾਈਮ, ਨਾ ਕੁਛ ਵੀ ਨਹੀਂ ਸੀ। ਉਹਨੂੰ ਫੜ ਕੇ ਲੈ ਗਈ ਪੁਲਿਸ। ਹੁਣ ਉਹ ਦੇਖਦਾ ਥਾਣੇ ਦੇ ਵਿੱਚ ਕੀ ਹੋ ਰਿਹਾ, ਇੰਨਾ ਕੁਛ ਲੋਕਾਂ ਨੂੰ, ਬੱਚਿਆਂ ਨੂੰ ਮਾਰਿਆ ਜਾ ਰਿਹਾ, ਨੌਜਵਾਨਾਂ ਨੂੰ, ਇੱਥੋਂ ਤੱਕ ਲੱਤਾਂ ਉਹਦੀਆਂ ਪਾੜ ਦਿੱਤੀਆਂ ਜਾਂਦੀਆਂ ਸੀ। ਉਹਨਾਂ ਨੂੰ ਇੰਨਾ ਤਸੀਹੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ, ਫਿਰ ਝੂਠੇ ਮੁਕਾਬਲੇ ਬਣਾਏ ਜਾਂਦੇ ਸੀ। ਉਹਨੂੰ ਦੇਖ ਕੇ ਉਹ ਡਰ ਗਿਆ, ਉਸ ਮੰਜ਼ਰ ਨੂੰ ਦੇਖ ਕੇ ਉਹ ਡਰ ਗਿਆ ਵੀ ਇੰਨਾ ਕੁਛ ਹੋ ਰਿਹਾ, ਵੀ ਇੱਦਾਂ ਮਾਰਦੇ ਆ, ਬੇਗੁਨਾਹ ਲੋਕ ਆ। ਤੇ ਨਾਲ ਇੱਕ ਹੋਰ ਬੰਦਾ ਬੈਠਾ ਸੀ ਜਿਹੜਾ ਮਾਰ ਖਾ ਚੁੱਕਾ ਸੀ, ਬੜਾ ਅਡੋਲ ਬੈਠਾ ਸੀ। ਕਹਿਣ ਲੱਗਾ ਵੀ ਸਰਦਾਰ ਸਾਹਿਬ ਡਰ ਗਏ? ਕਹਿਣ ਲੱਗਾ ਡਰ ਹੀ ਲੱਗਦਾ, ਉਹ ਕਿੰਨੀ ਕਿੱਦਾਂ ਮਾਰਦੇ ਆ। ਉਹ ਕਹਿਣ ਲੱਗਾ ਨਹੀਂ ਡਰ ਲੱਗਦਾ। ਕਿਉਂ? ਕਹਿੰਦਾ ਯਾਦ ਕਰ ਲੈ। ਕਿਹਨੂੰ ਯਾਦ ਕਰਨਾ? ਕਹਿੰਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਯਾਦ ਕਰ।
ਜੇ ਉਹ ਨਹੀਂ ਡਰੇ, ਸਾਡਾ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤਸੀਹੇ ਦਿੱਤੇ ਆ, ਗੁਰੂ ਤੇਗ ਬਹਾਦਰ ਸਾਹਿਬ, ਔਰ ਉਹਨਾਂ ਦੇ ਸਾਹਮਣੇ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਨੂੰ ਸ਼ਹੀਦ ਕੀਤਾ। ਭਰੋਸਾ ਤਾਂ ਰੱਖੋ। ਕਹਿੰਦੇ ਜਦੋਂ ਉਹ 'ਤੇ ਭਰੋਸਾ ਹੋਏਗਾ ਨਾ, ਗੁਰੂ ਮਹਾਰਾਜ ਕਹਿੰਦੇ ਤਿਸ ਉੱਪਰ ਮਨ ਕਰ ਤੂੰ ਆਸਾ, ਆਦਿ ਜੁਗਾਦਿ ਜਾ ਕਾ ਭਰਵਾਸਾ, ਜਾਂ ਕੀ ਪ੍ਰੀਤ ਸਦਾ ਸੁਖ ਹੋਏ। ਉਹ ਨਾਲ ਪਿਆਰ ਕਰੋਗੇ ਨਾ, ਸੁਖੀ ਬਸੋਗੇ। ਨਾਨਕ ਗਾਵੈ ਗੁਰ ਮਿਲ ਸੋਏ। ਕਹਿੰਦੇ ਮੈਂ ਉਹਨੂੰ ਗੁਰੂ ਪਰਮੇਸ਼ਰ ਨੂੰ ਗਾ ਰਿਹਾ ਹਾਂ, ਕਿਹਦੇ ਨਾਲ? ਕਹਿੰਦੇ ਗੁਰ ਮਿਲ ਸੋਏ, ਗੁਰੂ ਨੂੰ ਮਿਲ ਕੇ ਮੈਂ ਪਰਮੇਸ਼ਰ ਨੂੰ ਗਹਿਣ ਕਰਦਾ। ਸਤਿਗੁਰ ਕਹਿੰਦੇ ਹਰ ਸਾ ਪ੍ਰੀਤਮ ਕਰ ਮਨ ਮੀਤ, ਪ੍ਰਾਣ ਆਧਾਰ ਰਾਖੋ ਸਦ ਚੀਤ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।